ਆਈਡੀਅਲ ਡਰਾਈਵਿੰਗ ਇੰਸਟੀਚਿਊਟ, ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ ਉੱਨੀ ਸੌ ਨੱਬੇ ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ ਪੰਜਾਹ ਹਜ਼ਾਰ ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। ਪੀਐਨਸੀ ਕੰਪਨੀ ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number.
ਅਠਾਨਵੇਂ ਇੱਕ ਸੌ ਪੰਜਾਹ ਛੱਬੀ ਛੇ ਸੌ ਚੁਤਾਲੀ, ਅਠਾਨਵੇਂ ਸੱਤ ਸੌ ਵੀਹ ਸੋਲਾਂ ਛੇ ਸੌ ਚੁਤਾਲੀ।
ਅੱਜ ਤੁਸੀਂ ਇੱਕ ਖਾਸ ਮਕਸਦ ਲਈ ਇੱਥੇ ਇਕੱਠੇ ਹੋਏ ਹੋ। ਤੁਹਾਡਾ ਇੱਕ ਅੰਦੋਲਨ ਲਗਾਤਾਰ ਚੱਲ ਰਿਹਾ ਹੈ। ਉਸ ਲਗਾਤਾਰਤਾ ਦੇ ਵਿੱਚ ਅੱਜ delhi ਦੀ ਸਰਕਾਰ ਨੂੰ ਇਹ ਕਹਿਣ ਲਈ ਆਏ ਹੋ, ਜਿਸ ਐਸਕੇਐਮ ਨੂੰ ਤੁਸੀਂ ਕਹਿੰਦੇ ਸੀ ਵੀ ਅਸੀਂ ਖਿੰਡਾ ਦਿੱਤਾ, ਉਹ ਐਸਕੇਐਮ ਇਕੱਠਾ ਹੈ। ਉਹਦੀ ਤਾਕਤ ਅੱਜ ਆਪਣੇ ਅੱਖੀਂ ਦੇਖ ਲਓ। ਜਿੰਨੇ ਲੋਕ ਇੱਥੇ ਰਾਮਲੀਲਾ ਮੈਦਾਨ ਦੇ ਅੰਦਰ ਨੇ, ਇੰਨੇ ਹੀ ਬਾਹਰ ਤੁਰੇ ਫਿਰਦੇ ਨੇ। ਅੱਜ ਸਰਕਾਰ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ, ਐਮਐਸਪੀ ਦਿੱਤੀ ਨਹੀਂ ਜਾ ਸਕਦੀ। ਫਿਰ ਮੇਜ਼ ਤੇ ਮੇਜ਼ ਤੇ ਬੈਠੇ ਤਾਂ ਅਸੀਂ ਸਾਬਤ ਕਰਾਂਗੇ ਦਿੱਤੀ ਜਾ ਸਕਦੀ ਹੈ। ਭਰਮ ਫੈਲਾ ਰਹੀ ਹੈ ਵੀ ਸਰਕਾਰ ਦੇ ਕੰਟਰੋਲ ਤੋਂ ਬਾਹਰ ਹੈ। ਸਰਕਾਰ C two plus fifty percent ਦਾ ਫਾਰਮੂਲਾ ਲਾਗੂ ਨਹੀਂ ਕਰ ਸਕਦੀ, ਸਰਕਾਰ ਕਰਜ਼ਾ ਮਾਫ ਨਹੀਂ ਕਰ ਸਕਦੀ। ਮੈਂ ਪੁੱਛਦਾ, ਇਹ ਔਨ ਰਿਕਾਰਡ ਹੈ, ਹਰ ਸਾਲ ਕਾਰਪੋਰੇਟ ਹਾਊਸਿਸ ਦਾ ਤਿੰਨ ਤੋਂ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਮਾਫ ਕਿੱਥੋਂ ਹੁੰਦਾ ਹੈ ਤੇ ਇੰਨੇ ਟੈਕਸ ਟੈਕਸ ਬੈਨੀਫਿਟ ਹਰ ਸਾਲ ਕਿੱਥੋਂ ਹੁੰਦੇ ਆ? ਪਿਛਲੇ ਪੰਦਰਾਂ ਸਾਲਾਂ 'ਚ ਕੀ ਕੇਂਦਰ ਸਰਕਾਰ ਨੇ, ਹਕੂਮਤ ਜਿਹਦੀ ਮਰਜ਼ੀ ਰਹੀ ਹੋਵੇ, ਸਾਢੇ ਬਿਆਲੀ ਲੱਖ ਕਰੋੜ ਰੁਪਈਆ ਕਰਜ਼ਾ ਕਾਰਪੋਰੇਟ ਹਾਊਸਿਸ ਦਾ ਮਾਫ ਨਹੀਂ ਕੀਤਾ? ਕੀਤਾ। ਤੇ ਕਿਸਾਨ ਕਰਜ਼ਾ ਮਾਫੀ ਨਹੀਂ ਚਾਹੁੰਦੇ, ਕਰਜ਼ਾ ਮੁਕਤੀ ਚਾਹੁੰਦੇ ਨੇ। ਮੈਂ ਇੱਕ ਨਹੀਂ ਅਨੇਕਾਂ ਸਰਕਾਰੀ ਕਮੇਟੀਆਂ ਦੀਆਂ ਰਿਪੋਰਟਾਂ ਦਾ ਜ਼ਿਕਰ ਕਰ ਸਕਦਾ ਜਿਹਦੇ 'ਚ ਸਿੱਧ ਹੋ ਚੁੱਕਾ ਹੈ ਕਿ ਕਿਸਾਨ ਕਰਜ਼ੇ ਲਈ ਦੋਸ਼ੀ ਨਹੀਂ, ਸਰਕਾਰ ਦੀਆਂ ਨੀਤੀਆਂ ਦੋਸ਼ੀ ਨੇ। ਭਾਅ ਮਿਥਣ ਵੇਲੇ ਜਿਹੜੀ ਠੱਗੀ ਕਿਸਾਨ ਨਾਲ ਲੱਗਦੀ ਹੈ, ਸੀਏਸੀਪੀ ਲਾਉਂਦਾ ਹੈ, ਉਹਦੀ ਕਿਸਾਨ ਨੂੰ ਵਾਕਫੀਅਤ ਨਹੀਂ, ਆਮ ਲੋਕਾਂ ਨੂੰ ਪਤਾ ਨਹੀਂ, ਤੇ ਸਰਕਾਰ ਲੋਕਾਂ ਨੂੰ ਮੂਰਖ ਬਣਾਉਂਦੀ ਹੈ। ਤੇ ਕਿਸਾਨ ਕੋਲੋਂ ਸਸਤਾ ਅਨਾਜ ਲੈ ਕੇ ਜਦ ਉਹਦਾ ਘਰ ਨਹੀਂ ਚੱਲਦਾ, ਉਹਨੂੰ ਕਰਜ਼ੇ ਵਾਲਾ ਥੈਲਾ ਖੋਲ ਦਿੰਦੀ ਹੈ ਤੇ ਕਿਸਾਨ ਕਰਜ਼ੇ ਦੇ ਜਾਲ 'ਚ ਫਸ ਜਾਂਦਾ ਹੈ।
ਭਰਾਵੋ, ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ, ਜਿੱਦਣ ਸਰਕਾਰ ਮੇਜ਼ ਤੇ ਬੈਠੀ, ਉਹਨੂੰ ਭਜਾ ਕੇ ਢਾਹ ਕੇ ਮਨਾਵਾਂਗੇ ਵੀ ਤੁਹਾਡੀ ਮੰਗ ਜਾਇਜ਼ ਹੈ, ਸਰਕਾਰ ਝੂਠੀ ਹੈ। ਇਹ ਬੜੀ ਸਪਸ਼ਟ ਹੈ। ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ, ਮੈਂ ਇੱਕ ਗੱਲ ਤੁਹਾਨੂੰ ਸਾਰਿਆਂ ਨੂੰ ਕਹਿਣੀ ਚਾਹਾਂਗਾ। ਅਸੀਂ ਪਿਛਲੇ ਦਸ ਸਾਲ ਦਾ ਸਮਾਂ ਦੇਖਿਆ, ਜਦੋਂ ਤੋਂ ਮੋਦੀ ਦਾ ਰਾਜ ਰਿਹਾ। ਅੰਮ੍ਰਿਤਕਾਲ ਕਹਿੰਦਾ ਉਹ ਇਹਨੂੰ, ਪਰ ਮੈਨੂੰ ਇਹ ਦੇਸ਼ ਦੀ ਆਜ਼ਾਦੀ ਦੇ ਛਿਹੱਤਰ ਵਰ੍ਹਿਆਂ ਦਾ ਸਭ ਤੋਂ ਮਾੜਾ ਕਾਲਾ ਕਾਲ ਨਜ਼ਰ ਆਉਂਦਾ ਹੈ। ਤੁਸੀਂ ਪਿਛਲੇ ਦਸਾਂ ਸਾਲਾਂ ਵਿੱਚ ਇੱਕ ਐਸੇ ਪ੍ਰਧਾਨ ਮੰਤਰੀ ਦੇ ਹੇਠਾਂ ਇਹ ਦੇਸ਼ ਨੂੰ ਚਲਾਇਆ ਜਿਹੜਾ ਝੂਠ ਬੋਲਣ ਦਾ ਗੋਲਡ ਮੈਡਲਿਸਟ ਹੈ, ਝੂਠ ਨੂੰ ਸੱਚ ਬਣਾ ਕੇ ਪੇਸ਼ ਕਰਦਾ ਹੈ। ਤੁਸੀਂ ਹਮੇਸ਼ਾ ਸੁਣਿਆ ਉਹਨੂੰ, ਉਹ ਕਦੇ ਲੋਕਾਂ ਦੇ ਮੁੱਦਿਆਂ ਦੀ ਗੱਲ ਨਹੀਂ ਕਰਦਾ। ਉਹ ਕਦੇ ਮੰਦਰ ਮਸਜਿਦ ਦੀ ਗੱਲ ਕਰਦਾ, ਕਦੇ ਸੀਏਏ ਦੀ ਗੱਲ ਕਰਦਾ, ਕਦੇ ਜਾਤ ਪਾਤ ਦੀ ਗੱਲ ਕਰਦਾ, ਕਦੇ ਲੋਕਾਂ ਦੇ ਮੁੱਦੇ। ਅੱਜ ਲੋਕਾਂ ਦੇ ਘਰਾਂ 'ਚ ਅੱਗ ਨਹੀਂ ਬਲਦੀ। ਇਹ ਦੇਸ਼ ਹੰਗਰ ਇੰਡੈਕਸ ਵਿੱਚ ਦੁਨੀਆ 'ਚੋਂ ਸਭ ਤੋਂ ਮਾੜੇ ਪਾਇਦਾਨ ਦੇ ਉੱਤੇ ਚਲਾ ਗਿਆ, ਗਰੀਬੀ 'ਚ ਸਭ ਤੋਂ ਮਾੜੇ ਪਾਇਦਾਨ ਤੇ ਚਲਾ ਗਿਆ। ਪ੍ਰਧਾਨ ਮੰਤਰੀ ਕਹਿੰਦਾ ਹੈ ਵੀ ਮੈਂ ਪੱਚੀ ਕਰੋੜ ਲੋਕਾਂ ਨੂੰ ਗਰੀਬੀ ਰੇਖਾ ਤੋਂ ਉੱਤੇ ਲੈ ਆਇਆ, ਤੇ ਫਿਰ ਜਿਹੜੇ ਆਟਾ ਦਾਲ ਵਾਲੇ ਨੇ ਉਹਨਾਂ ਦੀ ਅੱਸੀ ਤੋਂ ਇਕਿਆਸੀ ਕਰੋੜ ਗਿਣਤੀ ਕਿਵੇਂ ਹੋ ਗਈ? ਇਹਦਾ ਮਤਲਬ ਸਪਸ਼ਟ ਹੈ ਵੀ ਅੱਜ ਵੀ ਇਕਿਆਸੀ ਕਰੋੜ ਲੋਕ ਇਸ ਦੇਸ਼ 'ਚ ਐਸੇ ਨੇ ਜਿਨ੍ਹਾਂ ਕੋਲ ਆਪਣੇ ਰੋਜ਼ ਦੀ ਰੋਟੀ ਦੇ ਰੋਟੀ ਕਮਾਉਣ ਜੋਗੇ ਪੈਸੇ ਨਹੀਂ, ਤੇ ਉਹ ਲੋਕਾਂ ਨੂੰ ਗੁੰਮਰਾਹ ਕਰਦਾ। ਫੇਰ ਉਹ ਕਹਿੰਦਾ ਰਾਮ ਮੰਦਿਰ ਤੇ ਵੋਟਾਂ ਦੇ ਦਿਓ। ਲੋਕਾਂ ਦੀ ਗਰੀਬੀ ਦੀ ਗੱਲ ਨਹੀਂ ਕਰਦਾ, ਲੋਕਾਂ ਦੀ ਅਨਐਮਪਲੋਇਮੈਂਟ ਦੀ ਗੱਲ ਨਹੀਂ ਕਰਦਾ, ਕਿਸਾਨ ਦੀਆਂ ਖੁਦਕੁਸ਼ੀਆਂ ਦੀ ਗੱਲ ਨਹੀਂ ਕਰਦਾ। ਜਿੰਨੀਆਂ ਖੁਦਕੁਸ਼ੀਆਂ ਹੁਣ ਤੱਕ ਹੋਈਆਂ, ਅੱਜ ਖੁਦਕੁਸ਼ੀਆਂ ਦਾ ਰੇਟ ਹਿੰਦੁਸਤਾਨ ਦਾ ਪਿਛਲੇ ਸਾਰਾ ਸਾਰਿਆਂ ਸਾਲਾਂ ਨਾਲੋਂ ਵੱਧ ਹੈ। ਇਹਦੀ ਗੱਲ ਕਿਉਂ ਨਹੀਂ ਕਰਦਾ? ਕਿਸਾਨ ਬੁਰੀ ਤਰ੍ਹਾਂ ਕਰਜ਼ੇ 'ਚ ਫਸਿਆ, ਜਿਹਦੀ ਕਹਿੰਦਾ ਸੀ ਮੈਂ ਆਮਦਨ ਦੁੱਗਣੀ ਕਰਨੀ ਹੈ, ਇਹਦੀ ਗੱਲ ਕਿਉਂ ਨਹੀਂ ਕਰਦਾ? ਉਹ ਤੁਹਾਨੂੰ ਗੁੰਮਰਾਹ ਕਰਕੇ ਵੋਟਾਂ ਲੈਣੀਆਂ ਚਾਹੁੰਦਾ। ਪਿਛਲੀ ਵਾਰੀ ਪੁਲਵਾਮਾ ਕਰਕੇ ਲੈ ਗਿਆ, ਐਤਕੀ ਕੋਈ ਹੋਰ ਡਰਾਮਾ ਕਰਕੇ ਲੈ ਜਾਊ। ਪਰ ਤੁਸੀਂ ਇੱਥੇ ਇਕੱਠੇ ਹੋਏ ਹੋ, ਮੈਂ ਤੁਹਾਡੇ ਰਾਹੀਂ ਇੱਕ ਸੁਨੇਹਾ ਦੇਣਾ ਚਾਹੁੰਦਾ ਸਾਰੇ ਦੇਸ਼ ਦੇ ਲੋਕਾਂ ਨੂੰ। ਯਾਦ ਰੱਖਿਓ, ਜੇ ਮੋਦੀ ਰਿਪੀਟ ਹੋ ਗਿਆ ਤਾਂ ਇੱਥੇ ਡਿਕਟੇਟਰਸ਼ਿਪ ਹੀ ਨਹੀਂ, ਸਿਰੇ ਦੀ ਸਿਰੇ ਦਾ ਫਾਸਿਜ਼ਮ ਆ ਜਾਏਗਾ। ਜੇ ਮੋਦੀ ਰਿਪੀਟ ਹੋ ਗਿਆ ਤਾਂ ਕਾਰਪੋਰੇਟ ਦਾ ਰਾਜ ਹੋਏਗਾ। ਅੱਜ ਦੁਨੀਆ, ਸਾਰੀ ਦੁਨੀਆ ਵਿੱਚ ਕਾਰਪੋਰੇਟ ਦੇ ਖਿਲਾਫ ਆਵਾਜ਼ ਉੱਠੀ ਹੈ। ਮੋਦੀ ਦਾ ਅਸਲੀ ਮਾਲਕ ਕਾਰਪੋਰੇਟ ਹੈ। ਸਾਰੇ ਪਬਲਿਕ ਸੈਕਟਰ ਅਦਾਰੇ ਕਾਰਪੋਰੇਟਸ ਕੋਲ ਗਹਿਣੇ ਧਰ ਦਿੱਤੇ ਗਏ ਨੇ। ਪੈਟਰੋਲੀਅਮ, ਕਮਿਊਨੀਕੇਸ਼ਨ, ਡਿਫੈਂਸ, ਬੰਦਰਗਾਹਾਂ, ਹਵਾਈ ਅੱਡੇ, ਰੇਲਵੇ, ਇੱਕ ਇੱਕ ਕਰਕੇ ਸਾਰਾ ਕੁਝ ਕਾਰਪੋਰੇਟਸ ਨੂੰ ਵੇਚਿਆ ਜਾ ਰਿਹਾ ਔਰ ਅਗਲਾ ਏਜੰਡਾ ਖੇਤੀ ਕਾਰਪੋਰੇਟਸ ਦੇ ਹਵਾਲੇ ਕਰਨ ਦਾ ਹੈ। ਇਹ ਜਿਹੜੇ ਤਿੰਨ ਕਾਨੂੰਨ ਵਾਪਸ ਲਏ, ਉਹਦੇ ਅੰਦਰ ਇੱਕ ਅੱਗ ਧੁਖਦੀ ਹੈ। ਤੁਸੀਂ ਵਾਪਸ ਕਰਵਾ ਦਿੱਤੇ, ਪਰ ਹਾਲੇ ਤੱਕ ਮੋਦੀ ਦਾ ਮਨ ਸਾਫ਼ ਨਹੀਂ ਹੋਇਆ। ਹਾਲੇ ਵੀ ਜਿਹੜੀਆਂ ਉਹ ਗੱਲਾਂ ਕਰਦਾ, ਪਿਛਲੇ ਦਿਨੀ ਕੁਝ ਇੱਕ ਪ੍ਰਪੋਜ਼ਲ ਮੀਡੀਆ 'ਚ ਦੇਖੀ ਵੀ ਉਹ ਕਹਿੰਦਾ ਪੰਜ ਫਸਲਾਂ ਤੇ ਮੈਂ ਐਮਐਸਪੀ ਦੀ ਗਾਰੰਟੀ ਦੇ ਦਿੰਦਾ, ਪਰ ਹੋਊਗੀ ਉਹ ਕੰਟਰੈਕਟ ਤੇ, ਪੰਜ ਸਾਲ ਦੇ ਕੰਟਰੈਕਟ ਤੇ। ਹਾਲੇ ਵੀ ਕੰਟਰੈਕਟ ਐਕਟ ਲਾਗੂ ਕਰਨ ਨੂੰ ਤੁਰਿਆ ਫਿਰਦਾ। ਤਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਭਈ ਮਾਮੇ, ਫੂਫੀ, ਭੂਆ, ਚਾਚਾ, ਤਾਇਆ, ਇਹਨਾਂ ਦੇ ਆਖੇ ਲੱਗ ਕੇ ਵੋਟ ਦਿਓਗੇ ਤਾਂ ਦੇਸ਼ ਨੂੰ ਵੇਚ ਦਿਓਗੇ। ਕਾਰਪੋਰੇਟਸ ਆਉਣਗੇ, ਕੋਈ ਲਾਓ ਲਿਹਾਜ਼ ਨਹੀਂ, ਤਾਂ ਇੱਕ ਮੁਹਿੰਮ ਚਲਾਉਣੀ ਪਏਗੀ। ਮੈਂ ਕਹਿਣਾ ਅਸੀਂ ਕਿਸੇ ਇੱਕ ਪਾਰਟੀ ਨਾਲ ਨਹੀਂ, ਪਰ ਮੋਦੀ ਤੋਂ ਖਹਿੜਾ ਛਡਾਉਣਾ ਅੱਜ ਕਿਸਾਨੀ ਦੇ ਹਿੱਤ ਵਿੱਚ ਸਭ ਤੋਂ ਵੱਧ ਜ਼ਰੂਰੀ ਹੈ। ਇਸ ਲਈ ਅੱਜ ਦੇ ਇਸ ਇਕੱਠ ਵਿੱਚ ਮੈਂ ਚਾਹੁੰਦਾ ਵੀ ਤੁਸੀਂ ਸਾਰੇ ਇੱਥੋਂ ਇਹ ਸੁਨੇਹਾ ਲੈ ਕੇ ਜਾਓ, ਇੱਕ ਇੱਕ ਬੰਦਾ ਬਾਕੀ ਸਟੇਟਾਂ ਵਿੱਚ ਵੀ ਜਿਹੜੇ ਇੱਥੇ ਸੱਜਣ ਆਏ ਨੇ, ਉੱਥੇ ਵੀ ਵੱਡੀਆਂ ਰੈਲੀਆਂ ਕਰਕੇ ਸਿਰਫ ਮੋਦੀ ਮੋਦੀ ਭਜਾਓ ਦੇਸ਼ ਬਚਾਓ ਦਾ ਨਾਰਾ ਲਾਓ। ਇਹ ਤੇ ਬਿਨਾਂ ਦੇਸ਼ ਬਚਣਾ ਨਹੀਂ। ਬਹੁਤ ਹੀ ਚੌਕਸ ਰਹਿਣ ਦਾ ਸਮਾਂ। ਮੈਂ ਕਿਉਂਕਿ ਬਹੁਤ ਸਾਰੇ ਬੁਲਾਰੇ ਨੇ ਬੋਲਣਾ, ਮੈਂ ਡਿਸਪਲਿਨਡ ਆਦਮੀ ਆ। ਮੈਂ ਤਾਂ ਮੈਨੂੰ ਇਹ ਕਹਿੰਦੇ ਸੱਤ ਮਿੰਟ ਲੈਣੇ, ਮੈਂ ਕਿਹਾ ਮੈਂ ਤਾਂ ਪੰਜ ਚ ਗੱਲ ਮੁਕਾ ਦੂੰ, ਜਿੱਦਣ ਗੱਲ ਲੰਬੀ ਕਰਨੀ ਹੋਈ ਫੇਰ ਕਰ ਲਾਂਗੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ, ਯਾਦ ਰੱਖਿਓ, ਇੱਕੋ ਮੰਤਰ ਹੈ ਜੇ ਬਚਣਾ, ਜੇ ਕਾਰਪੋਰੇਟ ਐਗਰੀਕਲਚਰ ਤੋਂ ਖਹਿੜਾ ਛਡਾਉਣਾ ਤਾਂ ਮੋਦੀ ਤੋਂ ਖਹਿੜਾ ਛਡਾਉਣਾ ਪਏਗਾ। ਦੁਨੀਆ ਦਾ ਸਭ ਤੋਂ ਵੱਡਾ ਝੂਠਾ ਮੱਕਾਰ ਆਦਮੀ ਜੇ ਕੋਈ ਪੋਲਿਟਿਕਸ 'ਚ ਦੇਖਿਆ ਤਾਂ ਉਹ ਮੋਦੀ ਹੈ, ਜਿਹੜਾ ਝੂਠ ਨੂੰ ਸੱਚ ਬਣਾ ਕੇ ਪੇਸ਼ ਕਰਦਾ। ਇਹਦੀਆਂ ਗੱਲਾਂ ਵਿੱਚ ਨਾ ਆਇਓ। ਜਾਂ ਹੁਣ ਆਉਣ ਵਾਲੇ ਦੋ ਮਹੀਨੇ ਜਿਹੜੇ ਨੇ, ਇਹ ਤੁਹਾਡੇ ਲਈ ਟੈਸਟ ਦੀ ਘੜੀ ਹੈ। ਮੋਰਚਾ, ਸੰਯੁਕਤ ਕਿਸਾਨ ਮੋਰਚਾ ਚੱਲਦਾ ਰਹਿਣਾ। ਅਸੀਂ ਸੰਘਰਸ਼ ਵਿੱਚ, ਮੇਰੇ ਵਰਗੇ ਲੋਕ ਤਾਂ ਜਿਹੜੇ ਪੰਜਾਹ ਪੰਜਾਹ ਸਾਲ ਤੋਂ ਉੱਤੇ ਹੋ ਗਏ ਤੁਰਿਆਂ ਨੂੰ, ਅਸੀਂ ਤਾਂ ਜ਼ਿੰਦਗੀ ਇਸ ਪਾਸੇ ਲਾਤੀ ਔਰ ਤੁਹਾਨੂੰ ਵੀ ਤੁਰਦੇ ਰਹਿਣਾ ਪੈਣਾ। ਜੇ ਬਚਣਾ ਤਾਂ ਤੁਰੇ ਤੁਰਦੇ ਰਹਿਣਾ ਪੈਣਾ, ਤੇ ਜੇ ਬੈਠ ਗਏ ਤਾਂ ਸਮਝੋ ਸਭ ਕੁਝ ਗਿਆ। ਅੱਜ ਬੜੇ ਇੱਕ ਐਸੇ ਚੌਰਾਹੇ ਤੇ ਖੜੇ ਹੋ ਜਿੱਥੇ ਇੱਕ ਪਾਸੇ ਖੂਹ ਹੈ, ਦੂਸਰੇ ਦੂਜੇ ਪਾਸੇ ਖਾਤਾ ਹੈ, ਔਰ ਇੱਕ ਪਾਸੇ ਕਾਰਪੋਰੇਟਸ ਖੜੇ ਨੇ ਮੂੰਹ ਅੱਡੀ ਵੀ ਤੁਹਾਨੂੰ ਸਾਰਿਆਂ ਨੂੰ ਨਿਗਲ ਜਾਣਾ ਹੈ, ਦੂਜੇ ਪਾਸੇ ਤੁਸੀਂ ਫੈਸਲਾ ਕਰਨਾ ਵੀ ਕੀ ਸੱਚੀ ਮੁੱਚੀ ਉਹਨਾਂ ਦੇ ਮੂੰਹ 'ਚ ਪੈ ਜਾਣਾ। ਤੇ ਮੈਂ ਬੇਨਤੀ ਕਰਦਾ, ਇਹ ਇੱਥੋਂ ਤੇ ਅੱਜ ਤੁਸੀਂ ਕੱਲ੍ਹ ਤੇ ਤੁਰੇ ਹੋਏ ਹੋ, ਕਸ਼ਟ ਝੱਲਿਆ ਸਾਰਿਆਂ ਨੇ, ਵੱਡੀ ਗਿਣਤੀ 'ਚ ਇੱਥੇ ਆਏ ਹੋ। ਮੇਰੇ ਲਈ ਤਾਂ ਸਭ ਤੋਂ ਵੱਡਾ ਏਜੰਡਾ ਇਹ ਹੈ, ਬਾਕੀ ਨੀਤੀਆਂ ਸਾਰੀਆਂ ਜੇ ਇੱਕ ਇੱਕ ਤੇ ਬੋਲਣ ਲੱਗੀਏ ਬੜਾ ਸਮਾਂ ਚਾਹੀਦਾ ਹੈ।
ਸੰਯੁਕਤ ਮੋਰਚੇ ਦੇ ਸੱਦੇ ਤੇ ਅੱਜ ਦੀ mahapanchayat ਦੇ ਵਿੱਚ ਆਏ ਕਿਸਾਨ ਭਰਾਵੋ ਤੇ ਮੇਰੀਓ ਭੈਣੋ, ਮੋਦੀ ਹਕੂਮਤ ਤਿੰਨ ਕਾਨੂੰਨਾਂ ਵੇਲੇ ਕਿਸਾਨਾਂ ਦੇ ਮੋਰਚੇ ਤੋਂ ਜਦੋਂ ਹਾਰੀ ਹੈ, ਇੱਕ ਮੋਦੀ ਦੀ ਇਹ ਹਾਲਤ ਸੀ ਵੀ ਸੱਪ ਜ਼ਖਮੀ ਹੋ ਗਿਆ, ਡੰਗ ਮਾਰਨ ਦੀ ਸਮਰੱਥਾ ਨਹੀਂ ਉਹਦੀ ਗਈ। ਉਹਨੇ ਕਾਨੂੰਨ ਵਾਪਸ ਜ਼ਰੂਰ ਲੈ ਲਏ, ਪਰ ਮਨ ਦੇ ਵਿੱਚ ਜ਼ਹਿਰ ਰੱਖ ਕੇ ਉਹਨੇ ਇਸ ਮੋਰਚੇ ਨੂੰ ਤੋੜਨ ਦੀ ਖਾਤਰ ਇਹ ਤਾਂ ਠਾਣ ਲਈ ਕਿ ਜੇ ਮੋਦੀ ਦਾ ਇੱਕੋ ਇੱਕ ਵਿਰੋਧੀ ਹੈ ਇਸ ਹਿੰਦੁਸਤਾਨ ਦੇ ਵਿੱਚ, ਤਾਂ ਇਹ ਕਿਸਾਨ ਮੂਵਮੈਂਟ ਹੈ। ਇਹ ਪਹਿਲੀ ਵਾਰ ਦੁਨੀਆ ਦੇ ਨਕਸ਼ੇ ਤੇ ਇਹ ਹੋਇਆ ਕਿ ਰਾਜਨੀਤਿਕ ਪਾਰਟੀਆਂ ਦੇ ਰਹਿੰਦਿਆਂ ਹੁੰਦਿਆਂ ਉਹਨਾਂ ਨੂੰ ਵਿਰੋਧੀ ਤਾਕਤ ਪਾਸੇ ਵਿਰੋਧੀ ਤਾਕਤ ਨਾ ਮੰਨਣਾ, ਇੱਕ ਕਿਸਾਨਾਂ ਮਜ਼ਦੂਰਾਂ ਦੇ ਮੰਚ ਨੂੰ ਆਪਣਾ ਤਕੜਾ ਵਿਰੋਧੀ ਮੰਨ ਲੈਣਾ, ਇਹ ਹਿੰਦੁਸਤਾਨ ਦੇ ਵਿੱਚ ਪਹਿਲੀ ਵਾਰ ਹੋਇਆ। ਇਹ ਤੁਸੀਂ ਦੇਖੋ, ਇਹਦਾ ਇੱਕੋ ਇੱਕ ਸੀ ਮਤਲਬ ਸੀ ਕਿ ਇਹ ਜਿਹੜਾ ਮੰਚ ਹੈ ਇਹ ਗੈਰ ਰਾਜਨੀਤਿਕ ਰਿਹਾ ਹੈ, ਇਹ ਮੰਚ ਰਾਜਨੀਤਿਕ ਲੋਕਾਂ ਨਾਲ ਸਾਂਝਾ ਨਹੀਂ ਰਿਹਾ। ਇਹ ਨਿਰੋਲ ਕਿਸਾਨ ਜਥੇਬੰਦੀਆਂ ਦੇ ਮਜ਼ਦੂਰਾਂ ਦੇ ਸਮਰਥਨ ਨਾਲ ਇਹ ਅੰਦੋਲਨ ਜਿੱਤਿਆ। ਇਹ ਕਾਰਪੋਰੇਟ ਦਾ ਨਿਸ਼ਾਨਾ ਰਿਹਾ ਹੈ, ਪਹਿਲੀ ਵਾਰ ਹੈ। ਅੱਜ ਤੋਂ ਪਹਿਲੀ ਵਾਰ ਕਾਰਪੋਰੇਟ ਹਮੇਸ਼ਾ ਪਰਦੇ ਪਿੱਛੇ ਰਹਿੰਦਾ ਰਿਹਾ। ਇਹ ਤੁਸੀਂ ਪਹਿਲਾ ਅੰਦੋਲਨ ਹੈ ਜਿਹਦੇ ਤੁਸੀਂ ਕਾਰਪੋਰੇਟ ਦਾ ਲਗਾ। ਇੱਥੇ ਸਵਾਲ ਉੱਠਦਾ ਹੈ ਕਿ ਕਾਰਪੋਰੇਟ ਦੇ ਲੱਖਾਂ ਰੁਪਏ, ਲੱਖਾਂ ਕਰੋੜ ਰੁਪਈਆ ਕਰਜ਼ਾ ਮਾਫ ਕਰਤਾ। ਇਹ ਨਾਲ ਦੀ ਨਾਲ ਮੀਡੀਆ ਦੇ ਵਿੱਚ ਖਬਰ ਲੱਗਦੀ ਹੈ ਕਿ ਕਾਰਪੋਰੇਟ ਨੂੰ ਪਿਛਲੇ ਸਾਲਾਂ ਦੇ ਵਿੱਚ ਬਾਈ ਹਜ਼ਾਰ ਕਰੋੜ ਰੁਪਈਆ ਫੰਡਿੰਗ ਦਾ ਦਿੱਤਾ ਕਾਰਪੋਰੇਟ ਨੇ, ਜਿਹਦੇ ਵਿੱਚ ਮੋਦੀ ਦਾ ਸਭ ਤੋਂ ਵੱਡਾ ਹਿੱਸਾ ਹੈ। ਫਿਰ ਬਾਈ ਉਹ ਤੁਹਾਡੀ ਗੱਲ ਕਿਉਂ ਕਰੂਗਾ? ਫਿਰ ਤੁਹਾਡੀ ਗੱਲ ਕਿਉਂ ਕਰੂਗਾ? ਫਿਰ ਤੁਹਾਨੂੰ ਆਸ ਇਹ ਬੱਝ ਰਹੀ ਹੈ ਕਿ ਸ਼ਾਇਦ ਜਦੋਂ ਮੋਦੀ ਹਟ ਗਿਆ, कि मोदी के बाद आने वाली सरकार जो होगी, शायद वो किसानों मजदूरों के लिए बहुत बड़े तोहफे लेकर आएगा। नहीं साथियों, आपका वहम है, आने वाली सरकार इससे भी ज्यादा खतरनाक हो सकती है। जे भरोसे में मत आ जाना, क्योंकि पहले भी वही लोग ने आना है जो इससे पहले राज करके गए हुए हैं, वही लोग हैं। कपड़े बदल के आने का भगवंत मान ने पंजाब में क्या कर दिया भाई?
वो भी तो आपका सपना था। इसलिए ठीक है, मोदी हमारा है, मोदी के दस साल के कार्यकाल दौरान हमारे लोगों का उसने गान किया है, हमारे जमहूरी अधिकारों को उसने छीना है, वो हमारा कातिल है, वो हमारा दोषी है, उसको फटकारेंगे, उसका डट कर विरोध करेंगे, उसको गांव में नहीं आने देंगे, उसको हर जगह पर घेराव करेंगे, उसको हर जगह पर प्रदर्शनों का सामना करना पड़ेगा। ये हमारा ऐलान है आज के रामलीला ग्राउंड के अंदर, ऐसा हम करें। मगर ये बात नहीं है कि हम ये विश्वास करके अपनी ताकत को अवेसले न हो जाओ, आप तकड़े रहें। इसको इसका नीला पानी होना चाहिए कि ये आंदोलन इलेक्शन का ऐलान हो जाए तब भी चलता रहेगा। इलेक्शन में जीत किसकी होती है, हार किसकी होती है, इसके बाद में भी चलता रहेगा, क्योंकि जितनी सरकारें आ रही है ये कारपोरेट की पक्ष की है, ये वही नीतियां लेकर आएगी जो आपसे छीन कर कारपोरेट की जेब में डालना है। वो पब्लिक सेक्टर द्वारा भी दिया जा सकता है। वो विद्या को सेल से आ उनके हवाले कर दी, रेलवे उनके हवाले कर दी, बंदरगाहें उनके हवाले कर दी, एक, एक एयरपोर्ट उनको दे दिए। अभी खेती सेक्टर से पैदा होने वाला जो अनाज है वो भी उनके हवाले करने जा रहा है। ये मोदी साहब का इच्छा थी, अपने पीरियड के अंदर इसने ये पूरी करनी थी। हमें इसका विरोध करके लोगों में जाना होगा कि भाई साहब आने वाले समय में आपका कुछ अच्छा होने वाला है, ये भुलेखा दिमाग से निकाल दें। आने वाले समय में कुछ भी भला होने वाला नहीं। जो भी इस अन्यायी आर्थिक नीतियों के ऊपर चलेगी सरकार, वो कैसी रंग की भी हो, वो किसी के साथ की भी हो, वो कैसा भी नारा देती हो, आपकी दुश्मन सरकार है जो आपके बच्चों की रोटी छीनने वाली है। ये मेरी एक बात। दूसरी मेरी बात है कि मोर्चा खिल गया। एक मोर्चा पंजाब हरियाणा की सरहद पर लगा हुआ है, एक मोर्चा दिल्ली रामलीला ग्राउंड के अंदर, एक मोर्चा महारैली कर रहा है। पहली बात तो यह है साथियों, हमारा सवाल है कि मोर्चे तीन किसने किए हैं? मोर्चा तो पहले एक ही था। वो मोर्चा जो दिल्ली में तीन कानून वापस लेकर चल गया है, वो मोर्चा जिसने दुनिया के अंदर एग्जाम्पल पैदा की है, वो संयुक्त मोर्चा है। ये जितने साथी आपके सामने बैठे हुए हैं, इनके साथ हमारे विचारधारक बखरे में बहुत ज्यादा है। हम मिनिमम प्रोग्राम के।
इनके साथ एक है और मिनिमम प्रयोग करने करने में किसी को कोई दिक्कत नहीं। हमारी अपनी जथेबंदी की अपनी होंद है और मिनिमम प्रयोग करने में हम पार्ट संयुक्त मोर्चे का पार्ट है। मैं पूछना चाहता हूं साथियों को, जो अलग मोर्चा बनाकर लड़ रहे हैं, उनको बीच में लड़ने का कैसे क्या दिक्कत है? उनको इनके बीच में लड़ने से क्या दिक्कत थी? अगर delhi हुकूमत के साथ मोर्चा लगाने वाला था, दो हज़ार बीस इक्कीस वाला मोर्चा लगाने का अगर उनका प्लान था, तो संयुक्त मोर्चा की मीटिंग में बात क्यों नहीं रखा गया? इसको क्यों नहीं पास कराए? क्या वो छोटी बात है? विश्व व्यापार संस्था से बाहर आओ, कर्जा सारा खत्म करो, एमएसपी गारंटी कानून बनाकर हमारे हाथ में पकड़ा दो। एक साथी बोल रहा है उस जथेबंदी का, ये सारे लोग भगाने हैं, ये delhi से भागने वाले लोग हैं, अगर एक हफ्ता ठहर जाते तो एमएसपी का गारंटी कानून तो हाथ में आया पड़ा था। क्या बात, क्या बात कर रहे हैं आप, कैसी बात कर रहे हैं आप? ये तो एक स्कूल में पहली जमात का बच्चा भी ऐसी बात नहीं करता कि एमएसपी का कानून और तेईस फसलों का कानून का गारंटी कानून हाथ में कैसे आएगा। एक विश्व व्यापार संस्था की नीतियों को ऊपर से नीचे करने वाला है, एक साम्राज्य की नीतियों को पुठा घेर देने वाला फैसला है। इतना बड़ा फैसला एक दो जथेबंदियां एक दो बॉर्डर को मोर्चा लगाकर नहीं कर सकती। गारंटी है। अभी भी हम उन साथियों को बोल रहे हैं कि भाई साहब, आपका फैसला बीजेपी का फायदा कर रहा है, आपका फैसला कारपोरेट के पक्ष में जा रहा है। आप समझे, आप समझे। हम आपको बेनती करते हैं इस मंच के कि किसानों के हितों के लिए, kisaan बच्चों के हितों के लिए, हमारे बच्चों के भविष्य के लिए, इस देश को बचाने के लिए एकजुट होना है तो अपने विचारों को एक साइड में रख के मिनिमम प्रोग्राम में एकता करो और आगे बढ़ के लड़ाई जीतने का प्रयास करो। ये मोदी शोदी आपके सामने कोई नहीं करेगा। दुनिया के इसमें एग्जाम्पल है, दुनिया की स्पेन में किसानों का मुजाहरा, फ्रांस में किसानों का मुजाहरा, न्यूयॉर्क में किसानों का मुजाहरा, जगह जगह पर किसानों के मुजाहरे हो रहे हैं इस तर्ज के ऊपर, जैसा कि भारत में दो हजार बीस इक्कीस में आंदोलन चला। आप दुनिया को उदाहरण ले लें, दुनिया के अंदर दुनिया का वो साम्राज्य देश जो दुनिया का बड़ा थानेदार है, जिसकी दुनिया के अंदर चल रही है, जिसका विश्व व्यापार संस्था और मुद्रा मुद्रा कोष और संसार बैंक के ऊपर कब्जा है, वहां पंद्रह परसेंट लोग पहले खेती करते थे उन्नीस सौ सत्तर में।
आज वहां खेती करते हैं डेढ़ परसेंट लोग, बाकी सारे के सारे लोग खेती के से बाहर निकल गए। मैक्सिको को तबाह कर दिया है नई आर्थिक नीतियों ने। दुनिया में हाहाकार मची हुई है कि जिन नई आर्थिक नीतियों नई आर्थिक नीतियों में जो विश्व व्यापार संस्था की सब्सिडियां कटने वाली है, ये खेती सेक्टर को तबाह कर देगी। जो छब्बीस को अबू धाबी में मीटिंग हुई है विश्व व्यापार संस्था की, उसमें ये मसला उठा है कि विश्व व्यापार संस्था की नीतियां अगर लागू कर दी तो मजदूरों और किसानों के बच्चों की रोटी सदा के लिए चली जाएगी। इसलिए साथियों, बहुत बड़ी लड़ाई आपको बगाड़ कर रही है। ਚੋਣ आ जाएगी, ਚੋਣ चली जाएगी, किसकी जीत होती है, किसकी हार होती है, इस बात को पासे छोड़ दो। मैदान में आने के लिए तैयार रहो, मैदान में लड़ने के लिए तैयार रहो। कल अगर नोटिफिकेशन जारी हो जाता है, हम तब भी मैदान में है। ਚੋਣ जीत हार का फैसला हो जाता है, हम तब भी मैदान में है। ये बात ध्यान में रखें कि जे काफिले जितने बड़े हो जाएंगे, कारपोरेट की मौत उतनी नेड़े आ जाएगी। धन्यवाद।
खुदा महबूब मिला दे तू, यही फरियाद करते हैं। तुम ही हो इस दुनिया में, तुम्हें हम प्यार करते हैं।
ਆਈਡੀਅਲ ਡਰਾਈਵਿੰਗ ਇੰਸਟੀਚਿਊਟ ਹੁਣ ਅਲਕੁਇਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ ਉੱਨੀ ਸੌ ਨੱਬੇ ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ ਪੰਜਾਹ ਹਜ਼ਾਰ ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। ਪੀਐਨਸੀ ਕੰਪਨੀ ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number.
ਅਠਾਨਵੇਂ ਇੱਕ ਸੌ ਪੰਜਾਹ ਛੱਬੀ ਛੇ ਸੌ ਚੁਤਾਲੀ, ਅਠਾਨਵੇਂ ਸੱਤ ਸੌ ਵੀਹ ਸੋਲਾਂ ਛੇ ਸੌ ਚੁਤਾਲੀ।